ਗਰਮੀਆਂ ਆ ਗਈਆਂ, ਏਸੀ ਵੀ ਰਿਪੇਅਰ ਕਰਾਉਣ ਵਾਲਾ ਹੈ। ਉਹਨੂੰ ਪੁੱਛਾਂ ਭਲਾ ਮਿਸਤਰੀ ਨੂੰ ਫੋਨ ਕਰਕੇ। ਗਰਮੀ ਦਾ ਸੀਜ਼ਨ ਆਇਆ, ਨਹੀਂ ਪਤਾ ਚੱਕੂ ਪਤਾ ਨਹੀਂ ਨਾ, ਕਈ ਵਾਰੀ ਕੰਮ ਜ਼ਿਆਦਾ ਹੁੰਦਾ ਹੈ। ਚੱਲ ਚੱਕ ਲਿਆ। ਹੈਲੋ, ਬਿਜਲੀ ਵਾਲਾ ਮਿਸਤਰੀ ਬੋਲਦਾ ਹੈ? ਆਪਣੇ ਏਸੀ ਦੀ ਰਿਪੇਅਰ ਕਰਨ ਵਾਲੀ ਤੀ, ਹੈਗਾ ਟਾਈਮ? ਆ ਜਾ ਮੱਲ ਬਣ ਕੇ ਆ ਜਾ ਫਿਰ। ਹਾਂ ਹਾਂ ਹਾਂ, ਆ ਜਾ। ਚੰਗਾ, ਮੈਂ ਇੰਨੇ ਬਾਜ਼ਾਰ ਜਾ ਆਇਆ ਮੈਂ ਦੋ ਮਿੰਟ ਬਸ, ਆ ਜਾ। ਆਹ ਫ੍ਰੀ ਸਰਵਿਸ ਲਿਖਿਆ ਹੈ, ਇਹਦੇ ਕੋਲੇ ਜਾਣ ਦੇ।
ਯਾਰ ਜੇ ਚੱਲ ਪਏ ਸਾਲਾ ਫੇਰ ਠੀਕ ਹੈ।
ਮਿਸਤਰੀ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਕੰਮ ਆਏ ਸੀ ਕੋਈ?
ਹਾਂ, ਏਸੀ ਸਰਵਿਸ ਕਰਾਉਣਾ ਸੀ, ਬਾਹਰੇ ਬੋਰਡ ਲੱਗਿਆ ਪਿਆ ਵੀ ਸਰਵਿਸ ਫ੍ਰੀ।
ਹਾਂਜੀ, ਕਰ ਦਿੰਨੇ ਆ ਜੀ ਸਰਵਿਸ।
ਹਾਂ, ਹੁਣ ਆ ਜਾਓਗੇ?
ਹਾਂਜੀ, ਚਲੋ।
ਆ ਜਾਓ ਫਿਰ।
ਚਲੋ। ਚਲੋ ਜੀ।
ਮਿਸਤਰੀ ਮੈਨੂੰ ਤਾਂ ਇਹੋ ਜਿਹੀ ਲੱਗਦਾ ਸੰਦ ਜੇ ਡੇਗੀ ਜਾਂਦਾ ਇਹ। ਉਹ ਤਾਂ ਜੀ ਮੇਰੇ ਤਾਂ ਉਹੀ ਰਜਾ ਦੀ ਨਿਗਾਹ 'ਚ ਪੈ ਗਿਆ।
ਅੱਛਾ ਜੀ।
ਹਾਂ, ਮੈਂ ਆਖਿਆ ਮੈਂ ਇਹ ਸਰਵਿਸ ਫ੍ਰੀ ਲਿਖਿਆ ਹੋਇਆ ਹੈ। ਆਹੀ ਕਮਰਾ ਹੈ ਜੀ ਆਪਣਾ।
ਅੱਛਾ, ਦਿਖਾਓ ਜੀ।
ਇਹਦੇ ਵਿੱਚ ਹੀ ਏਸੀ ਹੈ ਜੀ।
ਦਿਖਾਓ ਜੀ।
ਹਾਂ, ਉਹ ਦੂਜਾ ਜੀ ਕੰਧ 'ਚ ਫਿੱਟ ਕਰਿਆ ਹੋਇਆ ਜਿਹੜਾ।
ਅੱਛਾ, ਸਪਲਿਟ ਹੈ ਜੀ ਆਹ।
ਹਾਂ ਹਾਂ ਹਾਂ, ਕੰਧ ਵਾਲਾ ਹੀ ਕਹਿ ਦਿੰਦੇ ਜੀ ਅਸੀਂ ਸਾਨੂੰ।
ਲਓ ਜੀ, ਫਿੱਟ ਕਰਾ ਲਿਓ ਜੀ ਇਹਨੂੰ।
ਕੀ ਗੱਲ, ਇਹ ਹੁਣ ਫਿੱਟ ਨਹੀਂ ਕਰਦਾ ਤੂੰ?
ਆ ਬੰਨਣਾ ਬੁੰਨਣਾ ਨਹੀਂ ਆਉਂਦਾ, ਮੈਂ ਤਾਂ ਇਕੱਲਾ ਖੋਲਣ ਜਾਣਦਾ, ਮੈਂ ਤਾਂ ਹਲੇ ਨਵਾਂ ਨਵਾਂ ਕੰਮ ਸਿੱਖਿਆ ਇਹ।
ਓਹੋ, ਉਹ ਮੈਂ ਤਾਂ ਤਾਂ ਹੀ ਲੈ ਕੇ ਆਇਆ ਸੀ ਤੈਨੂੰ ਵੀ ਉੱਥੇ ਫ੍ਰੀ ਸਰਵਿਸ ਲਿਖਿਆ ਹੋਇਆ ਸੀ। ਮੈਨੂੰ ਕੀ ਪਤਾ ਵੀ ਤੂੰ ਕੱਲਾ ਖੋਲਣ ਹੀ ਜਾਣਦਾ, ਫਿੱਟ ਕਰਨ ਨਹੀਂ ਜਾਣਦਾ।
ਉਹ ਮੈਂ ਫ੍ਰੀ ਸਰਵਿਸ ਤਾਂ ਹੀ ਲਿਖਿਆ ਹੋਇਆ, ਮੈਂ ਤਾਂ ਹਲੇ ਕੰਮ ਸਿੱਖਦਾ ਹੀ ਆ, ਮੈਨੂੰ ਕੋਈ ਆਉਂਦਾ ਨਹੀਂ ਕੰਮ।
ਉਹ ਤੇਰੀ!
No, no,
ਪੱਟ'ਤੇ ਸਸਤੇ ਮਿਸਤਰੀ ਨੇ।
ਉਹ ਕੀ ਕੀ ਹੋ ਗਿਆ ਇਹਨੂੰ? ਪਾਣੀ ਪੂਣੀ ਪਿਆਓ, ਮੈਨੂੰ ਤਾਂ ਲੱਗਦਾ ਖਾਸੀ ਟੈਨਸ਼ਨ ਲੈ ਗਿਆ ਇਹ ਤਾਂ।